ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸ਼ਾਹਬਾਜ਼ਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਇਸ ਪਿੰਡ ਨੂੰ। ਵੀਰ ਬਲਜੀਤ ਕੋਲ ਆਏ ਹਾਂ ਦੋਸਤੋ, ਠੀਕ ਹੈ। ਜਮਾਲਪੁਰ ਪਿੰਡ ਲਾਗੇ ਆ ਤੇ ਫਤਿਹਪੁਰ, ਸੁੱਗਾ, ਲਾਖਣਾ, ਇਹ ਲਖਣਾ ਪਿੰਡ, ਇਹ ਬਿਲਕੁਲ ਨੇੜੇ ਨੇੜੇ ਨਾਲ ਲੱਗਦੇ ਪਿੰਡ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸ਼ਾਹਬਾਜ਼ਪੁਰ ਕਰਨੀ ਆ। ਸੋ ਸੇਲ ਪਰਚੇਜ ਦਾ ਕੰਮ ਕਰਦਾ ਵੀਰ। ਪਸ਼ੂ ਜਿਹੜੇ ਦੋਸਤੋ ਵਿਕਰੀ ਵਾਲੇ ਆਉਂਦੇ ਆ ਇਸ ਘਰੇ। ਪਹਿਲਾਂ ਵੀ ਆਪਾਂ ਕਾਫੀ ਪਸ਼ੂ ਦਿਖਾਏ ਆ ਤੁਹਾਨੂੰ ਇਸ ਘਰੋਂ। ਅੱਜ ਦੋ ਵਹਿੜਾਂ ਤੁਹਾਨੂੰ ਦਿਖਾ ਦਾਂਗੇ ਕ੍ਰੋਸ ਅੰਗ ਦੇ ਵਿੱਚ ਵਹਿੜਾਂ ਦੋਸਤੋ, ਸਾਹੀਵਾਲ ਕ੍ਰੋਸ ਅੰਗ ਆ ਦੋਨਾਂ ਵਹਿੜਾਂ ਦਾ, ਤੇ ਦੋਵੇਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਸਵਾਈਆਂ ਨੇ। ਤੇ ਬੱਚੇ ਪ੍ਰੋਪਰ ਤੁਹਾਨੂੰ ਦਿਖਾ ਦਾਂਗੇ ਨਾਲ ਦੀ ਨਾਲ ਦੋਸਤੋ, ਵਿੱਚ ਕੁਝ ਥੋੜੀ ਬਹੁਤੀ ਚਵਾਈ ਕਰਕੇ ਆਪਾਂ ਤੁਹਾਨੂੰ ਦਿਖਾ ਦਾਂਗੇ। ਸੋ ਦੋ ਵਹਿੜਾਂ ਤਾਜ਼ੀਆਂ ਸੱਜਰ ਸੂਈਆਂ, ਦੋ ਮਗਰ ਵੱਛੀਆਂ, ਦੋ ਮਗਰ ਫੀਮੇਲ ਕਾਫ ਆ ਤੁਸੀਂ ਸਾਹਮਣੇ ਦੇਖ ਰਹੇ ਜੇ। ਸੋ ਪੂਰੀ ਡਿਟੇਲ ਵੀਰ ਬਲਜੀਤ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ 19 ਅਗਸਤ ਤੇ ਸਮਾਂ ਕੋਈ ਆਪਾਂ ਸ਼ਾਮ ਨੂੰ ਇਹ ਕਵਰੇਜ ਕਰਦੇ ਪਏ ਆ, ਸਮਾਂ ਕੋਈ 4 ਵਜੇ ਦਾ। ਤੇ ਪਸ਼ੂ ਐਨੀਮਲ ਚੰਗੇ ਹੁੰਦੇ ਆ, ਬਾਕੀ ਫਿਰ ਵੀ ਕੋਈ ਮੇਰਾ ਵੀਰ ਆਪਣੀ ਤਸੱਲੀ ਕਰਨੀ ਚਾਹੁੰਦਾ, ਦੋ ਡੰਗ ਤਿੰਨ ਟਾਈਮ ਆਪਣੀ ਚੋ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਹੈ ਜੀ। ਸੋ ਹੁਣ ਮੌਕੇ ਤੇ ਜਿੱਦਾਂ ਵੀ ਆਪਾਂ ਦੋਸਤੋ ਜਿੰਨੀ ਵੀ ਤਸੱਲੀ ਕਰਾ ਸਕਦੇ ਆ, ਧਾਰਾਂ ਧੂਰਾਂ ਮਰਵਾ ਕੇ ਵਿੱਚੇ ਤੁਹਾਨੂੰ ਤਸੱਲੀ ਕਰਵਾ ਦਾਂਗੇ। ਆਓ ਚੱਲਦੇ ਆ, ਕਰਦੇ ਆ ਗੱਲਬਾਤ ਵੀਰ ਬਲਜੀਤ ਦੇ ਨਾਲ। ਸਭ ਤੋਂ ਪਹਿਲਾਂ ਬਲਜੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਮਹਾਰਾਜ?
ਹਾਂਜੀ, ਵਧੀਆ ਜੀ।
ਅੱਛਾ ਬਲਜੀਤ ਬਾਈ, ਵਹਿੜਾਂ ਇਸੇ ਤਰ੍ਹਾਂ ਕੋਈ ਇੱਕ ਦੋ ਨਗ ਆਈ ਜਾਂਦੇ ਆ, ਵਿਕੀ ਜਾਂਦੇ ਆ?
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਜ਼ਿਆਦਾਤਰ ਫਿਰ ਝੋਨਿਆਂ ਝਾਨਿਆਂ 'ਚ ਰੁੱਝੇ ਰਹੇ ਹੈ?
ਆਹੋ। ਹਾਂ, ਥੋੜੀ ਗਰਮੀ ਸੀ ਫਿਰ ਥੋੜਾ ਢਿੱਲਾ।
ਹਾਂ, ਠੀਕ ਹੈ ਜੀ।
ਹੁਣ ਗਾੜੀ ਹੁਣ ਤੁਹਾਨੂੰ ਪਤਾ ਮੌਸਮ ਵਧੀਆ ਆ ਗਿਆ।
ਮੌਸਮ ਚਲੋ ਨਾਲੇ ਇਹਨਾਂ ਦਾ ਬਿਲਕੁਲ ਰੁੱਖ ਦਾ ਆ ਗਿਆ ਨਾਲੇ।
ਹਾਂਜੀ ਹਾਂਜੀ ਹਾਂਜੀ
ਅੱਛਾ ਬਲਜੀਤ ਭਾਈ, ਅੱਜ ਆਪਣੇ ਕੋਲ ਦੋ ਵਹਿੜਾਂ ਨੇ,
ਹਾਂਜੀ, ਦੋਵੇਂ ਤਾਜ਼ੀਆਂ ਸੂਈਆਂ ਜੀ।
ਤਾਜ਼ੀਆਂ ਸੂਈਆਂ ਨੇ। ਤੇ ਪਹਿਲੇ ਨੰਬਰ ਤੋਂ ਸ਼ੁਰੂਆਤ ਇਸੇ ਵਹਿੜ ਤੋਂ ਕਰ ਲਈਏ। ਸੋਹਣੇ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਸਾਹੀਵਾਲ ਕ੍ਰੋਸ ਅੰਗ 'ਚ ਹੀ ਆ ਗਈ ਇਹ ਵੀ।
ਹਾਂਜੀ ਹਾਂਜੀ ਹਾਂਜੀ।
ਤੇ ਸੂਆ ਕਿੰਨਵਾਂ ਸੂਈ ਹੈ ਵੀਰੇ?
ਤੀਜਾ।
ਦੂਜਾ ਸੂਆ, ਤੀਜਾ ਸੂਆ।
ਨਹੀਂ, ਤੀਜਾ ਤੀਜਾ।
ਅੱਜ ਦਿਨ ਕਿੰਨੇ ਹੋ ਗਏ ਆ?
15 ਦਿਨ ਹੋ ਗਏ।
15 ਕੁ ਦਿਨਾਂ ਦੀ ਆ।
ਹਾਂਜੀ, ਮਗਰ ਵੱਛੀ ਇਹਦੇ ਮਗਰ।
ਅੱਛਾ, ਮਗਰ ਦੇ ਸਾਹੀਵਾਲ ਚ ਆ।
ਹਾਂਜੀ ਹਾਂਜੀ
ਲਓ ਜੀ, ਮਗਰ ਹੀ ਦੋਸਤੋ ਸਾਹੀਵਾਲ ਅੰਗ ਦੇ ਵਿੱਚ ਵੱਛੀ ਆ। ਸੋ ਫੀਮੇਲ ਕਾਫ ਚੈੱਕ ਕਰੋ। ਗਿਰ ਤੇ ਸਾਹੀਵਾਲ ਦਾ ਟੀਕਾ ਲੱਗਦਾ ਮੈਨੂੰ, ਹਨਾ?
ਹਾਂਜੀ ਹਾਂਜੀ। ਸਜਾਈ ਆ।
ਹਾਂ, ਕ੍ਰੋਸ ਅੰਗ ਆ ਦੋਸਤੋ, ਵੇਖੋ ਕਿਤੇ ਨਾ ਕਿਤੇ ਗਿਰ ਦਾ ਤੇ ਸਾਹੀਵਾਲ ਦਾ ਤੁਸੀਂ ਕ੍ਰੋਸ ਮੰਨ ਲਿਓ, ਠੀਕ ਆ।
ਧੁੰਨ ਧੁੰਨ ਵੇਖੋ ਕਿੱਡਾ
ਤੇ ਧੁੰਨ ਬਹੁਤ ਵਧੀਆ, ਲਬੋਚੜਾਂ ਵਾਂਗੂ ਬਿਲਕੁਲ, ਜਿੱਦਾਂ ਆਪਾਂ ਕੋਈ 3-4 ਇੰਚ ਲੰਬਾ ਧੁੰਨ ਦੇਖਦੇ ਹਾਂ ਸਾਹੀਵਾਲ ਅੰਗ ਦੀ ਵੈੜ ਧੁੰਨ, ਉਸੇ ਤਰ੍ਹਾਂ ਵੇਖੋ 3-4 ਇੰਚ ਲੰਬਾ ਧੁੰਨ। ਸੋ ਵੱਛੀ ਬਹੁਤ ਸੋਹਣੀ ਹੈ ਮਗਰ, ਠੀਕ ਆ ਜੀ।
ਪੂਰੀ ਚੁਸਤ ਆ ਤੇ।
ਨਸਲ ਜਾਤ ਵਿੱਚ ਮਗਰ ਵੱਛੀ ਆ ਤੇ ਕੋਈ ਵੀਰ ਚੰਗੇ ਸ਼ੌਂਕ ਨਾਲ ਰੀਝ ਨਾਲ ਸਾਂਭ ਲੇਦਾ। ਇਹ ਵੀ ਦੋਸਤੋ ਗਾਂ ਪੈਸਿਆਂ ਵਾਲੀ ਆ, ਵੱਛੀ ਬਹੁਤ ਵਧੀਆ ਮਗਰ। ਅੱਛਾ ਬਲਜੀਤ, ਤੀਜਾ ਸੂਆ, ਹੁਣ ਦੁੱਧ ਇਹਦੇ ਥੱਲੇ ਕਿੰਨਾ ਵੀਰ?
ਦੁੱਧ ਇਹਦੇ ਥੱਲੇ ਵੀਰ ਜੀ 12 ਕਿਲੋ ਹੋਊਗਾ, 11 ਕਿਲੋ ਪੱਕਾ ਜਿਹੜਾ ਲੀਟਰ ਵਾਲਾ।
ਜਿਹੜਾ ਕੋਈ ਦੂਰੋਂ ਨੇੜਿਓਂ ਆ ਜਾਏ, ਕੋਈ 11 ਦਾ, ਇਹ ਤਾਂ ਨਹੀਂ ਕੋਈ 8-9 ਲੈ ਜੇ
ਹਾਂ, ਨਾ ਨਾ, 8 ਨਾ ਨਿਕਲੂਗਾ, ਨਾ 10 ਹੀ ਨਿਕਲੂ, 11 ਨਿਕਲੂਗਾ, 11 ਤੋਂ ਵੱਧ ਹੀ ਹੋਊਗਾ।
ਵੀ 11 ਕਿਲੋ। ਠੀਕ ਹੈ ਜੀ।
ਹਾਂਜੀ,
ਲਓ ਜੀ, 11 ਕਿਲੋ ਇਹਦੇ ਥੱਲੇ ਦੋਸਤੋ ਇਸ ਵਕਤ ਦੁੱਧ ਆ।
ਬਾਕੀ ਚਵਾਈ ਚੂਈ ਇੱਕ ਨੰਬਰ।
ਤੇ ਥਣ ਤੁਸੀਂ ਵੇਖੋ, ਠੀਕ ਹੈ ਜੀ, ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਆਹ ਕਰੋ ਚੈੱਕ, ਇੱਕ ਵਾਰੀ ਖੋਲ ਕੇ ਤੋੜ ਕੇ ਆਪਾਂ ਲੰਬਾ ਦਾ ਤੋੜ ਕੇ ਦਿਖਾ ਦਿੰਦੇ ਆ ਤੁਹਾਨੂੰ, ਵਧੇਰੇ ਗੱਲਬਾਤ ਸਮਝ ਆਊਗੀ। ਕੱਦ ਵੱਡਾ ਇਸ ਵੈੜ ਦਾ, ਠੀਕ ਹੈ ਜੀ। ਸੋ ਤੀਜਾ ਸੂਆ ਵੱਡੇ ਕੱਦ ਕਾਠ ਦੇ ਵਿੱਚ ਆ। ਆਹ ਦੇਖੋ, ਸੋ ਚੋਣ ਚਾਣ ਦੀ ਦੋਸਤੋ ਕਿੱਦਾਂ ਵੀ ਤੁਸੀਂ ਨਾਲ ਦੀ ਨਾਲ ਹੀ ਦੇਖ ਲਿਓ, ਠੀਕ ਹੈ ਜੀ। ਨਾਲ ਦੀ ਨਾਲ ਹੀ ਆਪਾਂ ਚਵਾਈ ਜਿਹੜੀ ਤੁਹਾਨੂੰ ਦਿਖਾ ਦਿੱਤੀ ਆ। ਸੋ ਪੂਰੀ ਵੀਡੀਓ ਐਂਡ ਤੱਕ ਦੇਖ ਲਿਓ ਤਾਂ ਜੋ ਕੱਲੇ ਕੱਲੇ ਪੁਆਇੰਟ ਦਾ ਜਿਹੜਾ ਦੋਸਤੋ ਪਤਾ ਲੱਗ ਸਕੇ ਭਰਾਵਾਂ ਨੂੰ, ਠੀਕ ਆ। ਬਲਜੀਤ 10 10 11 10 11 ਹੀ ਹੈ ਨਾ?
11 ਕਿਲੋ ਦੁੱਧ ਪੱਕਾ ਹੋਊਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, 11 ਕਿਲੋ ਦੁੱਧ ਜਿਹੜਾ ਦੋਸਤੋ ਪੱਕਾ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਹਾਂ ਲਿਆਓ ਜੀ, ਆਹ ਦੇਖੋ, ਠੀਕ ਹੈ। ਅੱਛਾ ਬਲਜੀਤ ਵੀਰੇ, ਕਿੱਦਾਂ ਕੀ ਰੇਟ ਕੀ ਡਿਮਾਂਡ ਕਰਦੇ ਪਏ?
45 ਦੇ ਦਈਏ,
45 ਪੂਰਾ ਲੈਸ ਲੂਸ ਕਰਕੇ ਦੇ ਦਈਏ ਵੀ ਵੀਰ ਕੋਈ ਪਹਿਲੇ ਫੋਨਾਂ ਦੇ ਉੱਪਰ ਹੀ ਸੌਦਾ ਹੋ ਜਾਏ ਜਿਹੜਾ ਤੁਹਾਡਾ।
3000 ਛੋਟ ਕਰ ਦਾਂਗੇ।
ਕਿੰਨੇ ਚ?
45 42,000 ਦੀ ਦੇ ਦਾਂਗੇ।
45 ਚ, 42,000 ਦੀ। 42,000 ਦੀ,
ਹਾਂਜੀ, 200 ਰੁਪਇਆ ਛੋਟ ਹੀ ਹੋਣੀ ਇਹ 'ਚ ਹੁਣ।
ਠੀਕ ਹੈ ਜੀ।
ਹਾਂਜੀ
ਲਓ ਜੀ, 42,000 ਦੀ ਦੋਸਤੋ ਇਹ ਮਿਲੂਗੀ ਤੁਹਾਨੂੰ, ਤੇ ਵਿੱਚੋਂ ਬਾਈਆਂ ਦਾ ਵੀ ਛੋਟ ਹੀ ਰਹਿ ਗਈ ਆ, ਵਿੱਚੋਂ ਮਾਨਤਾਨ ਜਿਹੜਾ ਕੋਈ ਰੱਸਾ ਰੁੱਸਾ ਛੜਾਈ ਆ ਉਹਨਾਂ ਕੁ ਮਾਨਤਾਨ ਹੀ ਰਹਿ ਗਿਆ, ਠੀਕ ਹੈ ਜੀ।
ਹਾਂਜੀ।
200 ਰੁਪਇਆ ਛੋਟ ਹੋ ਜੂ।
ਬਾਕੀ ਵੈੜ ਵੱਡੀ ਆ,
ਤੇ ਕੱਦ ਕੁੱਦ ਵੱਡਾ, ਠੀਕ ਹੈ ਜੀ, ਕੋਈ ਦੂਰੋਂ ਨੇੜਿਓਂ ਆ ਰਿਹਾ।
ਸੇਵਾ ਵਾਲੇ ਘਰੇ ਚਲ ਗਈ ਤੇ ਦੁੱਧ ਨੇ 15-16 ਕਿਲੋ ਆਰਾਮ ਨਾਲ ਦੇਈ ਜਾਣਾ।
ਹਾਂ ਲਓ ਜੀ, ਹੈ ਪੂਰੇ ਵੱਡੇ ਕੱਦ ਕਾਠ ਦੇ ਵਿੱਚ, ਲੰਬੀ ਲੰਬੀ ਪੂਰੀ ਆ।
ਹਾਂਜੀ ਹਾਂਜੀ
ਮਗਰ ਫੀਮੇਲ ਕਾਫ ਤੁਹਾਨੂੰ ਦਿਖਾਤੀ, ਵੱਛੀ ਇਹਦੇ ਮਗਰ ਸਾਹੀਵਾਲ ਰੰਗ ਦੇ ਵਿੱਚ। ਇਸ ਤੋਂ ਬਾਅਦ ਬਲਜੀਤ ਆ ਜਿਹੜੀ ਸੈਕਿੰਡ ਨੰਬਰ ਤੇ ਆ, ਇਹ ਸੂਆ ਕਿੰਨਵਾਂ ਵੀਰ?
ਹਾਂਜੀ ਹਾਂਜੀ। ਇਹਦਾ ਵੀਰ ਜੀ ਤੀਜਾ ਸੂਆ ਇਹਦਾ ਵੀ।
ਇਹ ਤੀਜੇ ਸੂਬੇ ਆ।
ਹਾਂਜੀ ਹਾਂਜੀ।
ਇਹਨੂੰ ਅੱਜ ਦਿਨ ਕਿੰਨੇ ਹੋ ਗਿਆ?
ਇਹਨੂੰ ਪੰਜਵਾਂ ਦਿਨ ਅੱਜ ਉਹ ਵੱਛੀ ਇਹਦੇ ਮਗਰ ਡੱਬੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਪੰਜਾਂ ਕੁ ਦਿਨਾਂ ਦੀ ਸੂਈ ਆ।
ਬੌਲਿਓਂ ਬਾਹਰ ਹੋ ਗਈ ਹੁਣ।
ਬੋਲੇ ਬਾਹਰ ਹੁਣ ਕਿੰਨਾ ਕੁ ਦੁੱਧ ਮੰਨਣਗੇ?
ਇਹਦੇ ਥੱਲੇ 10 ਕਿਲੋ ਦੁੱਧ ਪੱਕਾ ਹੋਊਗਾ, ਨੱਟ ਪੱਕਾ।
ਆ ਨੈਟ ਪੱਕਾ ਦੁੱਧ ਜਿਹੜਾ। ਲਓ ਵੀ ਆਹ ਇੱਕ ਵਾਰੀ ਵੱਛੀ ਵੇਖੋ, ਡੱਬੀ ਵੱਛੀ ਆ, ਠੀਕ ਹੈ ਜੀ।
ਹਾਂਜੀ, ਵੱਛੀ ਵੇਖੋ ਕਿੱਡੀ ਪਿਆਰੀ ਆ।
ਸੋ ਬੁਲਬੁਲ ਦਾ ਬੱਚਾ ਹੀ ਹੈਗੇ।
ਹਾਂਜੀ
ਵੱਛੀ ਵੇਖੋ, ਨਾੜੂ ਬਿਲਕੁਲ ਤੁਹਾਨੂੰ ਨਾਲ ਦਿਖਾਈ ਦਊਗਾ, ਥੋੜਾ ਬਹੁਤਾ ਜਿਹੜਾ ਨਾਲ ਨਾੜੂ ਆ ਜਿਹੜਾ ਦੋਸਤੋ ਦਿਖਾਈ ਦਊਗਾ ਤੁਹਾਨੂੰ। ਅੱਜ ਪੰਜਾਂ ਕੁ ਦਿਨਾਂ ਦਾ ਸੂਆ, ਪੰਜਾਂ ਕੁ ਦਿਨਾਂ ਦੀ ਸੂਈ ਆ, ਤੀਜਾ ਸੂਆ ਇਹ ਵੈੜ, ਮਗਰ ਵੱਛੀ ਆ, ਠੀਕ ਆ। 10 ਕਿਲੋ ਹੁਣ ਦੁੱਧ ਤੇ ਜਿਹੜੀ ਚੱਲਣ ਡਈ ਆ, ਠੀਕ ਆ।
ਹਾਂਜੀ।
ਬਾਕੀ ਆਹ ਫੇਸ ਕੁਆਲਿਟੀ ਤੋਂ ਆ। ਤੇ ਚੋਣ ਜਾਣ ਬਲਜੀਤ ਐ ਓਕੇ ਰਿਪੋਰਟਾਂ।
ਐ ਵਧੀਆ ਵੀਰ ਜੀ, ਵੰਗਾ ਪਾਉਣ ਦੀ ਵੀ ਨਹੀਂ ਲੋੜ।
ਅੱਛਾ ਜੀ, ਬਿਨਾਂ ਵੰਗੇ ਤੋਂ ਚਵਾਈ ਕਰਦੇ ਆ, ਠੀਕ ਆ ਜੀ।
ਹਾਂਜੀ, ਬਿਨਾਂ ਵੰਗੇ ਤੋਂ ਹੀ। ਥਣ ਥੁਣ ਵੇਖੋ ਕਿੱਡਾ ਵਧੀਆ ਲੱਗਾ।
ਲਓ ਵੀ ਆ ਕਰੋ ਚੈੱਕ, ਠੀਕ ਆ ਜੀ। ਬਖਾਲਾ ਬਹੁਤ ਸੋਹਣਾ, ਚੌਰਸ ਲੇਵਾ ਮੁੱਢ ਤੋਂ, ਠੀਕ ਆ ਜੀ। ਤੇ ਬਿਲਕੁਲ ਚਾਰੇ ਨੁੱਕਰਾਂ ਤੇ ਚੌਂ ਗੁੱਠਾਂ ਤੇ ਥਣ, ਮੋਟਾ ਗੁੱਲ ਥਣ ਤੇ ਪੂਰਾ ਮੁੱਠੀਦਾਰ ਥਣ ਲੱਗਾ ਕਰਮ ਵਾਲੀ ਨੂੰ, ਠੀਕ ਆ। ਸੋ ਚਵਾਈ ਚਬੂਈ ਦੀ ਵੀ ਬਿਲਕੁਲ ਓਕੇ ਰਿਪੋਰਟ। ਕੋਈ ਵੀਰ ਆਉਂਦਾ ਦੂਰੋਂ ਨੇੜਿਓਂ, ਠੀਕ ਆ ਜੀ, ਆਪਦੀ ਚਵਾਈ ਕਰਕੇ ਤੁਸੀਂ ਦੇਖੋ, ਪਰ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਚਵਾਈ ਕਰਕੇ ਵੀ ਦਿਖਾਈ ਜਾਂਦੇ ਪਏ ਆ। ਸੋ ਚਵਾਈ ਇੱਕ ਨੰਬਰ ਆ।
ਥਣ ਬਹੁਤ ਵਧੀਆ ਲੱਗਾ।
ਸੋ 10 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਹੈ। ਅੱਗੇ ਮੇਰਾ ਵੀਰ ਕੋਈ ਚੰਗੀ ਸੇਵਾ ਕਰ ਲੂਗਾ, ਦਿਨ ਹਜੇ ਥੋੜੇ ਹੋਏ, ਹਜੇ ਜਸਟ ਬੌਲੇ ਤੋਂ ਬਾਹਰ ਆਈ ਹੈ ਤੇ ਦੁੱਧ ਚੰਗਾ ਚਬਾ ਦੂਗੀ, ਪਰ ਚੰਗੀ ਸੇਵਾ ਤੇ, ਠੀਕ ਹੈ ਜੀ। ਹੁਣ ਫਿਲਹਾਲ ਜਿੰਨਾ ਤੁਸੀਂ ਚੋਕੇ ਲੈ ਕੇ ਜਾਓਗੇ ਉਹ 10 ਕਿਲੋ ਆ। ਕੋਈ ਵੀਰ ਬੌਲਾ ਕੱਚਾ ਬੌਲਾ ਮੰਨ ਲਏ, ਦੁੱਧ ਮੰਨ ਲਏ ਇਸ ਵਕਤ 5 ਕੁ ਦਿਨਾਂ ਦੀ ਸੂਈ ਦੇ ਥੱਲੇ। ਠੀਕ ਹੈ ਜੀ। ਅੱਛਾ ਬਲਜੀਤ, ਇਹਦੀ ਡਿਮਾਂਡ ਕੀ ਕਰਦੇ?
42,000 ਦੀ ਦੇ ਦਈਏ।
42,000 ਦੀ। 42 ਜੋ ਵੀ ਕਰਦੀ ਹੈ, ਲੈਸ ਜੀ ਹੁੰਦੀ ਹੈ ਤੇ
ਹੈਂ, 2000 ਹੀ ਕਰ ਦਈਏ।
40 ਦੀ।
40 ਹੋਰ 1000 ਕਰ ਦਈਏ।
ਲੈ 39 ਦੀ।
39 ਦੇ ਦਾਂਗੇ।
ਖੁਸ਼?
ਬਾਕੀ ਵੈੜ ਜਿਹੜੇ ਲੈ ਗਿਆ ਜ਼ਿਆਦਾ ਹੀ ਕਰੂਗਾ ਦੁੱਧ, ਇਹਨੇ ਜ਼ਿਆਦਾ ਨਹੀਂ, ਆਪਾਂ ਆਂਦੇ 13-14 ਕਿਲੋ ਆਰਾਮ ਨਾਲ ਦਈ ਜਾਣਾ ਵਾ।
ਹਾਂ ਹਾਂ।
ਹਾਂ, ਦੁੱਧ ਹੁਣ ਵੀ 10 ਤੋਂ ਬਾਹਰ ਹੋਊਗਾ, ਬਾਕੀ 10 ਕਿਲੋ ਪੱਕਾ ਬੋਲਾ ਜਿਹੜਾ ਆਪਾਂ ਨੇ।
ਲਓ ਜੀ, 39,000 ਦੀ। ਹਾਂ, ਲਓ ਵੀ ਇਹਦਾ ਜਿਹੜਾ ਮਿੰਟਾਂ ਸਕਿੰਟਾਂ ਦਾ ਖੇਡ ਆ ਭਰਾਵੋ।
ਹਾਂਜੀ।
ਬਾਕੀ ਚੋਣ ਚਾਣ ਦੀ ਕਿੱਦਾਂ ਉਹ ਵੀ ਤੁਸੀਂ ਵਿੱਚ ਪੂਰੀ ਵੀਡੀਓ ਤੇ ਦੇਖ ਲਿਆ, ਠੀਕ ਆ ਜੀ। ਸੋ ਚਵਾਈਆਂ ਦੋ ਵੈੜਾਂ ਨੂੰ ਚੰਗੀਆਂ ਲੱਗੀਆਂ ਨੇ, ਕੋਈ ਭੂਰ ਛੱਟਾ ਕੋਈ ਚੀਜ਼ ਹੋਵੇ ਤੇ ਆਪਾਂ ਨਾਲ ਦੀ ਨਾਲ ਤੁਹਾਨੂੰ ਨੋਟ ਕਰਾ ਦੇਣਾ ਸੀਗਾ। ਤੇ ਲੰਬਾ ਥਣ, ਮੁੱਠੀ ਥਣ, ਬਹੁਤ ਸੋਹਣਾ ਵਿੱਥ ਵਿਰਲ ਤੇ ਥਣ ਲੱਗਾ, ਠੀਕ ਹੈ ਜੀ। ਸੋ ਮਗਰ ਵੱਛੀ ਆ, 39,000 ਦੀ ਤੁਹਾਨੂੰ ਜਿਹੜੀ ਇਹ ਵੈੜ ਲਾਸਟ ਤੋਂ ਲਾਸਟ ਲੈ ਦੇ ਮਿਲ ਜੂਗੀ। ਮਗਰ ਵੱਛੀ ਆ, ਫੀਮੇਲ ਕਾਫ। ਇੱਕ ਕਰ ਦਈਏ ਸਾਂਝੇ।
ਨੰਬਰ ਆਪਣਾ 73407 40212।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਇਹ ਨੰਬਰ ਆ ਵੀਰ ਬਲਜੀਤ ਦੇ ਤੇ ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ। ਤੇ 10 ਕਿਲੋ ਦੁੱਧ ਇਸ ਵੈੜ ਦੇ ਥੱਲੇ ਆ ਤੇ 10-11 ਕਿਲੋ ਤੋਂ ਦੂਜੀ ਵੈੜ ਜਿਹੜੀ ਚੱਲਣ ਡਈ ਆ। ਤੇ ਨਾਲ ਦੀ ਨਾਲ ਤੁਸੀਂ ਚਵਾਈ ਦੇਖ ਲਈ ਆ, ਬਾਕੀ ਥਣ ਦੇ ਦੀਆਂ ਸਾਫ ਸੁਥਰੀਆਂ ਨੇ। ਕੋਈ ਮੇਰਾ ਭਰਾ ਇੱਥੇ ਆਣ ਕੇ ਆਪਦੀ ਤਸੱਲੀ ਕਰ ਸਕਦਾ, ਚੋ ਕੇ ਪਸਮਾ ਕੇ ਆਪਣੀ ਤਸੱਲੀ ਕਰ ਲਿਓ, ਠੀਕ ਹੈ ਜੀ। ਦੂਰੋਂ ਨੇੜਿਓਂ ਜਿਹੜਾ ਕੋਈ ਵੀਰ ਨਹੀਂ ਆ ਸਕਦਾਗਾ, ਉਹ ਬੇਸ਼ੱਕ ਕਿਸੇ ਵੀਰ ਦੀ ਇੱਛਾ ਹੋਈ ਤੇ ਆਪਦੀ ਇੱਕ ਟਾਈਮ ਦੀ ਤੁਸੀਂ ਵੀਡੀਓ ਕਾਲ ਤੇ ਤਸੱਲੀ ਵੀ ਕਰਵਾ ਸਕਦੇ ਜੀ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।